ਸਰਕਾਰ ਦਾ ਉਪਰਾਲਾ ਜੋ ਸਰਕਾਰੀ ਸਕੂਲਾਂ ਦੇ ਪ੍ਰਤੀ ਆ, ਉਹਦਾ ਇੱਕ ਅੱਜ ਹਿੱਸਾ ਅਧਿਆਪਕ ਤੇ ਪੇਰੈਂਟਸ ਦੀ ਮਿਲਣੀ ਦਾ ਜੋ ਸਰਕਾਰ ਨੇ ਉਪਰਾਲਾ ਚਲਾਇਆ ਵਾ, ਉਹਦਾ ਇੱਕ ਹਿੱਸਾ ਸੀਗਾ। ਅੱਜ ਮੈਂ ਇੱਥੇ ਆਇਆ, ਮੇਰੇ ਨਾਲ ਰਾਜੂ ਵੋਹਰਾ ਜੀ, ਮੰਗਾ ਜੀ, ਆਪਣੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਸਾਥੀ ਮੇਰੇ ਨਾਲ ਆਏ ਆ, ਸਾਰਿਆਂ ਦਾ ਮੈਂ ਇਸ ਗੱਲੋਂ ਵੀ ਧੰਨਵਾਦ ਕਰਦਾ ਕਿਉਂਕਿ ਇਹ ਵੀ ਬਹੁਤ ਵੱਡਾ ਹਿੱਸਾ ਪਾਉਂਦੇ ਆ ਇਸ ਕੰਮ ਦੇ ਵਿੱਚ। ਇਹ ਬਹੁਤ ਵੱਡਾ ਹਿੱਸਾ ਪਾ ਕੇ, ਕਿਉਂਕਿ ਇਹ ਰੱਬ ਦੀਆਂ ਰੂਹਾਂ ਨੇ, ਇਹ ਰੱਬ ਦੀਆਂ ਰੂਹਾਂ ਦੇ ਨਾਲ ਜਦੋਂ ਬੰਦਾ ਮਿਲਦਾ ਵਾ ਤਾਂ ਆਪਣੇ ਮਨ ਨੂੰ ਵੀ ਸੰਤੁਸ਼ਟੀ ਹੁੰਦੀ ਆ। ਬੱਚੇ ਮਨ ਕੇ ਸੱਚੇ ਤਾਂ ਹੀ ਕਹੇ ਜਾਂਦੇ ਆ, ਕਿਉਂਕਿ ਇਹਨਾਂ ਦੀ ਰੱਬ ਨਾਲ ਸਿੱਧੀ ਬਿਰਤੀ ਆ ਔਰ ਰੱਬ ਦੀਆਂ ਰੂਹਾਂ ਜਦੋਂ ਸਾਡੇ ਨਾਲ, ਅੱਜ ਮੈਂ ਇੱਥੇ ਮਿਲਿਆ ਵਾਂ ਜਿਹੜੇ ਜਿਹੜੇ ਬੱਚਿਆਂ ਨੂੰ, ਮੇਰੇ ਆਪਣੇ ਮਨ ਨੂੰ ਬਹੁਤ ਸੰਤੁਸ਼ਟੀ ਹੋਈ। ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਸਾਡੇ ਮੰਤਰੀ ਸਾਹਿਬਾਨ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਦੋ ਚੀਜ਼ਾਂ ਦਾ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਇੱਕ ਹੈਲਥ ਤੇ ਇੱਕ ਐਜੂਕੇਸ਼ਨ। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਸਾਰੇ ਸਰਕਾਰੀ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਸਾਰੇ ਆਪਣੀ ਲਗਨ ਨਾਲ ਕੰਮ ਕਰ ਰਹੇ ਆ, ਕਿਉਂਕਿ ਸਰਕਾਰਾਂ ਜਦੋਂ ਨੀਅਤ ਤੇ ਨੀਤੀ ਨਾਲ ਕੰਮ ਕਰਦੀਆਂ ਤਾਂ ਥੱਲੇ ਟੀਚਰ ਵੀ ਉਸੇ ਕੰਮ ਦਾ ਅੱਜ ਰਿਜ਼ਲਟ ਦੇ ਰਹੇ ਆ। ਜਿੰਨੇ ਸਰਕਾਰੀ ਸਕੂਲ ਆ ਹਲਕਾ ਸੈਂਟਰ ਦੇ ਅੰਦਰ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਕਿਸੇ ਸਕੂਲ 'ਚ ਵੀ ਆਉਣਾ ਜਾਂਦਾ ਵਾਂ ਮੈਂ ਤੇ ਮੇਰੇ ਆਪਣੇ ਮਨ ਨੂੰ ਸੰਤੁਸ਼ਟੀ ਹੁੰਦੀ ਆ, ਇਹਨਾਂ ਵੱਲੋਂ ਬਹੁਤ ਵਧੀਆ ਰਿਜ਼ਲਟ ਆ, ਕਿਉਂਕਿ ਇਹੋ ਜਿਹੇ ਹਲਕਾ ਸੈਂਟਰ ਦੇ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਨੇ ਜਿਹੜੇ ਆਪਣੇ ਪਰਿਵਾਰ ਦਾ ਵੀ ਸਮਾਂ ਜਿਹੜਾ ਵਾ ਉਹ ਇਹਨਾਂ ਬੱਚਿਆਂ 'ਚ ਦੇ ਰਹੇ ਆ। ਇਹ ਜਦੋਂ ਟੀਚਰ ਇੰਨੀ ਸੇਵਾ ਕਰਦੇ ਹੋਣ ਤਾਂ ਬੱਚਿਆਂ ਦੀ ਤਰੱਕੀ ਕਰਨਾ ਜ਼ਰੂਰੀ ਬਣ ਜੂਗਾ ਔਰ ਬੱਚੇ ਤਰੱਕੀ ਵੀ ਕਰੂਗੇ। ਇਹੀ ਬੱਚੇ ਸਾਡੇ ਬੁਲੰਦੀਆਂ ਨੂੰ ਛੂਹਗੇ, ਸਾਡੇ ਪੰਜਾਬ ਦਾ, ਸਾਡੇ ਸ਼ਹਿਰ ਦਾ, ਸਾਡੇ ਹਲਕੇ ਦਾ ਤੇ ਸਾਡੇ ਪੂਰੇ ਦੇਸ਼ ਦਾ ਨਾਮ ਜਿਹੜਾ ਉਹ ਪੂਰੀ ਦੁਨੀਆ 'ਚ ਰੋਸ਼ਨ ਹੋਊਗਾ। ਸਰਕਾਰਾਂ ਇਸੇ ਤਰ੍ਹਾਂ ਹੀ ਨੀਅਤ ਤੇ ਨੀਤੀ ਨਾਲ ਕੰਮ ਕਰਨ। ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਮੈਂ ਵੀ ਹਲਕਾ ਸੈਂਟਰ ਦਾ ਸੇਵਾਦਾਰ ਹਾਂ, ਸਾਡਾ ਵੀ ਧਰਮ ਤੇ ਕਰਮ ਬਣਦਾ ਅਸੀਂ ਇਹਨਾਂ ਟੀਚਰ ਸਾਹਿਬਾਨਾਂ ਨਾਲ, ਪ੍ਰਿੰਸੀਪਲ ਸਾਹਿਬਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਣੀ ਸੇਵਾ ਪਾਈਏ ਤਾਂ ਕਿ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਦੇਸ਼ ਦਾ ਉਹ ਤਰੱਕੀਆਂ ਕਰੇ।
ਲੱਗਦਾ ਪੇਰੈਂਟਸ ਵੀ ਮਿਲੇ ਸੀ, ਉਹਨਾਂ ਮੁਸ਼ਕਲਾਂ ਦੱਸੀਆਂ ਤੁਹਾਨੂੰ ਕੀ?
ਦੇਖੋ, ਇਹਨਾਂ ਦੀਆਂ ਮੁਸ਼ਕਲਾਂ ਦੂਰ ਕਰਨੀਆਂ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਕਰਮਾਂ ਵਾਲਾ ਬੰਦਾ ਹੋਊਗਾ ਜਿਹੜਾ ਇਹਨਾਂ ਬੱਚਿਆਂ ਦੀ ਸੇਵਾ ਕਰੂਗਾ, ਕਿਉਂਕਿ ਬੱਚਿਆਂ ਦੇ ਅੰਦਰ ਤਾਂ ਅਸਲੀ ਰੱਬ ਆ। ਜੇ ਆਪਾਂ ਕਹਿ ਦਈਏ ਮੰਦਰ ਗੁਰਦੁਆਰਿਆਂ 'ਚ ਨਹੀਂ, ਜੋ ਬੱਚੇ ਦੀ ਆਤਮਾ ਨੇ ਕਹਿਤਾ ਉਹ ਰੱਬ ਨੇ ਕਹਿਤਾ, ਇੱਕੋ ਹੀ ਗੱਲ ਆ। ਇਸ ਕਰਕੇ ਆਪਣੇ ਵੱਲੋਂ ਨੀਅਤ ਤੇ ਨੀਤੀ ਨਾਲ ਕੰਮ ਕਰੋ ਤਾਂ ਕਿ ਤੁਹਾਡੀ ਪਰਮਾਤਮਾ ਦੇ ਘਰ 'ਚ ਵੀ ਤੇ ਇਹਨਾਂ ਬੱਚਿਆਂ ਦੀ ਤਰੱਕੀ 'ਚ ਵੀ ਤੁਹਾਡਾ ਯੋਗਦਾਨ।
ਹਾਂਜੀ, ਸਾਡੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਸਕੂਲਾਂ ਦੇ ਵਿੱਚ ਮੈਗਾ ਪੀਟੀਐਮ ਸੀਗੀ। ਸਾਡੇ ਕੋਲ ਜਿਹੜੇ ਪੇਰੈਂਟਸ ਨੇ ਅੱਜ ਬਹੁਤ ਉਤਸ਼ਾਹ ਦੇ ਨਾਲ ਆਏ, ਕਿਉਂਕਿ ਲਗਾਤਾਰ ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਸੀਗੇ ਬਈ ਆਪਣੇ ਬੱਚਿਆਂ ਦੇ ਕਾਰਗੁਜ਼ਾਰੀ ਜਾਣਨ ਲਈ ਤਾਂ ਸਕੂਲ ਦੇ ਵਿੱਚ ਵਿਜ਼ਿਟ ਕਰੋ। ਤਾਂ ਸਵੇਰ ਤੋਂ ਹੀ ਸਾਡੇ ਕੋਲ ਜਿਹੜੇ ਪੇਰੈਂਟਸ ਨੇ, ਸਕੂਲ ਲੱਗਣ ਤੋਂ ਪਹਿਲਾਂ ਹੀ ਸਾਡੇ ਕੋਲ ਸਕੂਲਾਂ ਦੇ ਵਿੱਚ ਲਾਈਨ ਲੱਗ ਗਈ ਸੀਗੀ। ਪੇਰੈਂਟਸ ਬੱਚ ਟੀਚਰ ਨੂੰ ਮਿਲ ਕੇ ਆਪਣੇ ਬੱਚਿਆਂ ਦੀਆਂ ਕੋਈ ਵੀ ਸਮੱਸਿਆ ਵਾ, ਉਹਦੇ ਉਹਦੇ ਬਾਰੇ ਗੱਲ ਕਰਦੇ ਨੇ ਅਤੇ ਪੇਰੈਂਟਸ ਜਿੱਥੇ ਉਹ ਗੱਲ ਕਰਦੇ ਨੇ, ਉੱਥੇ ਨਾਲ ਹੀ ਜਿਹੜੇ ਟੀਚਰ ਨੇ ਜੋ ਸਕੂਲ ਦੇ ਵਿੱਚ ਸਾਡੀ ਗਤੀਵਿਧੀਆਂ ਚੱਲਦੀਆਂ ਨੇ, ਉਹਨਾਂ ਦੇ ਬਾਰੇ ਦੱਸਦੇ ਨੇ ਕਿ ਕਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਨੇ, ਕਿਸ ਤਰ੍ਹਾਂ ਅਸੀਂ ਪ੍ਰੋਜੈਕਟਰ ਦੇ ਉੱਤੇ ਕੰਮ ਕਰਾਇਆ ਜਾਂਦਾ ਵਾ। ਤਾਂ ਪੇਰੈਂਟਸ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਉਪਰਾਲਿਆਂ ਤੋਂ ਬਹੁਤ ਖੁਸ਼ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ ਤਰ੍ਹਾਂ ਦੇ ਜਿਹੜੇ ਪੀਟੀਐਮ ਚੱਲਦੀ ਰਹੂਗੀ ਤਾਂ ਕਿ ਸਾਡੇ ਜਿਹੜੇ ਸਕੂਲਾਂ ਦਾ ਭਵਿੱਖ ਆ, ਉਹ ਹੋਰ ਵਧੀਆ ਹੋ ਸਕੇ।